ਲਓ ਜੀ ਪੰਜਾਬੀਓ, ਪੰਜਾਬੀਓ ਦੇਖੋ, ਸਿਹਤ ਨਾਲ ਸੰਬੰਧਿਤ ਹੈਗਾ ਜੀ ਇਹ ਵਲੌਗ ਔਰ ਬੜਾ ਜ਼ਬਰਦਸਤ ਵਲੌਗ ਹੈ ਜੀ। ਆ ਮੇਰੇ ਨਾਲ ਦੋ ਨੌਜਵਾਨ ਖੜੇ ਆ ਜੀ, ਤਰਨ ਚੋਪੜਾ ਔਰ ਇੰਦਰਪ੍ਰੀਤ ਸਿੰਘ ਜੀ। ਇਹਨਾਂ ਨੇ ਕੀਤਾ ਵੱਡਾ ਉਪਰਾਲਾ ਜੀ। ਆਹ ਦੇਖੋ ਜੀ, mustard oil, cold pressed oil ਜਿਹੜਾ ਇਹਨਾਂ ਨੇ ਬਣਾਇਆ ਜੀ। ਔਰ ਦੇਖੋ, ਸਿਹਤ ਨਾਲ ਸੰਬੰਧਿਤ ਗੱਲਬਾਤ ਹੈ, ਫੁੱਲੀ ਆਟੋਮੈਟਿਕ ਪਲਾਂਟ ਹੈ, ਲੇਕਿਨ ਪੰਜਾਬੀ ਵਿਰਸੇ ਦਾ ਜਿਹੜਾ ਸਿਸਟਮ ਹੁੰਦਾ ਸੀਗਾ ਜੀ ਪੁਰਾਣਾ ਜੀ, ਉਸ ਨੂੰ ਵੀ ਧਿਆਨ 'ਚ ਰੱਖਿਆ, ਵੁੱਡ ਪ੍ਰੈਸਡ ਵੀ ਆਇਲ ਇਹਨਾਂ ਨੇ ਤਿਆਰ ਕੀਤਾ ਜੀ। ਔਰ ਦੇਖੋ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੁਸੀਂ ਸਾਡੇ ਵੀਡੀਓਜ਼ ਦੇਖਦੇ ਹੋ, ਤੁਸੀਂ ਇਹਨੂੰ ਆਨਲਾਈਨ ਵੀ ਮੰਗਵਾ ਸਕਦੇ ਹੋ। ਸਭ ਤੋਂ ਵਧੀਆ ਗੱਲ ਹੈ ਜੀ, ਦੇਖੋ ਸ਼ੁੱਧਤਾ। ਇੱਕ ਹੋਰ ਗੱਲ ਤੁਹਾਨੂੰ ਦੱਸ ਦਈਏ ਕਿ ਸਰੋਂ ਜਿਹੜੀ ਹੈ ਨਾ ਜੀ, ਇਹ ਬੜੀ ਹਾਈ ਕੁਆਲਿਟੀ ਦੀ ਯੂਜ਼ ਕਰਦੇ ਜੀ ਦੋ ਨੌਜਵਾਨ ਜੀ। ਜਿੱਥੇ ਵਧੀਆ ਕੰਮ ਹੁੰਦਾ ਹੈ, ਸ਼ਾਨਦਾਰ ਕੰਮ ਹੁੰਦਾ ਹੈ ਔਰ ਵਧੀਆ ਚੀਜ਼ਾਂ ਹੁੰਦੀਆਂ ਨੇ ਜੀ, ਉੱਥੇ Balle Balle Films & Records ਦੀ ਟੀਮ ਪਹੁੰਚਦੀ ਹੈ ਜੀ। ਆਹ ਦੇਖੋ ਜੀ, ਨੌਜਵਾਨ ਹੈ ਜੀ ਤਰਨ ਚੋਪੜਾ, ਇੰਦਰਪ੍ਰੀਤ ਸਿੰਘ ਜੀ। ਕਮਾਲ ਕਰਤਾ ਜੀ ਇਹਨਾਂ ਨੇ, ਬੱਲੇ ਬੱਲੇ ਕਰਾਤੀ ਜੀ ਇਹਨਾਂ ਦੋਨਾਂ ਨੇ ਜੀ। ਸਰੋਂ ਦਾ ਤੇਲ ਜੀ, ਪੰਜਾਬੀ ਚ ਸਰੋਂ ਦਾ ਤੇਲ ਕਹਿੰਦੇ ਆ ਜੀ। ਅਸਲ ਗੱਲ ਪੰਜਾਬੀਓ, ਇਹ ਚੀਜ਼ ਹੈ ਬਹੁਤ ਵਧੀਆ ਜੀ, ਤੁਸੀਂ ਭਰੋਸਾ ਕਰ ਸਕਦੇ ਹੋ। ਮੈਂ ਸਾਰਾ ਪਲਾਂਟ ਦੇਖਿਆ ਜੀ ਇਹਨਾਂ ਦਾ ਔਰ ਬੜਾ ਜ਼ਬਰਦਸਤ ਕੰਮ ਹੈ ਜੀ। ਪੂਰੀਆਂ ਗੱਲਾਂ ਬਾਤਾਂ ਹੋਣਗੀਆਂ ਅੰਦਰ ਜਾ ਕੇ ਜੀ, ਆਹ ਸੁਣਿਓ ਤੇ ਨਾਲੇ ਸਾਰਾ ਵਲੌਗ ਦੇਖਿਓ ਅਖੀਰ ਤੱਕ, ਇਹ ਤੇਲ ਕਿੱਦਾਂ ਤਿਆਰ ਹੁੰਦਾ ਹੈ ਜੀ। ਜੇਕਰ ਸਿਹਤ ਵਧੀਆ ਰੱਖਣਾ ਚਾਹੁੰਦੇ ਹੋ ਨਾ ਜੀ, ਵੀਡੀਓ ਨੂੰ ਸਕਿਪ ਨਾ ਕਰਿਓ, ਪੂਰਾ ਜ਼ਰੂਰ ਦੇਖਿਓ ਅਖੀਰ ਤੱਕ, ਇੱਕ ਇੱਕ ਗੱਲ ਧਿਆਨ ਨਾਲ ਸੁਣਿਓ ਜੀ। ਚਲਿਏ ਜੀ ਫਿਰ ਅੰਦਰ ਜੀ।
ਚਲੋ ਸਰ ਜੀ, ਸ਼ੂਜ਼ ਬਿਨਾ ਰਿਮੂਵ ਕਰੇ ਕੋਈ ਨੂੰ ਵੀ ਅੰਦਰ ਜਾਣਾ ਪਲਾਂਟ ਦੇ ਅਲਾਉਡ ਨਹੀਂ ਹੈ।
ਹੂੰ ਬਿਲਕੁਲ ਜੀ।
ਸੋ ਪਲੀਜ਼ ਇੱਕ ਛੋਟੀ ਜਿਹੀ,
ਲਓ ਜੀ, ਸ਼ੂਜ਼ ਰਿਮੂਵ ਕਰਕੇ ਹੀ ਜਾਵਾਂਗੇ ਜੀ। ਬਿਲਕੁਲ ਜੀ।
ਆਓ ਜੀ ਤੁਹਾਨੂੰ ਪਲਾਂਟ ਦਾ ਰਾਊਂਡ ਕਰਾਈਏ। ਹੁਣ ਦੋ ਤਰ੍ਹਾਂ ਦੀ ਮਸ਼ੀਨਾਂ ਰੱਖੀਆਂ ਹੋਈਆਂ ਹੈ।
ਹੂੰ ਜੀ।
ਇਹ ਹੈਗੀ ਹੈ wood to wood traditional machine, ਜੋ ਪੁਰਾਣੇ ਜ਼ਮਾਨੇ ਦਿਖਦੀ ਸੀਗੀ, ਚੰਦਨ ਦੀ ਆਪਣਾ ਲੱਕੜੀ ਦੇ ਨਾਲ ਹੀ ਲੱਕੜੀ ਦਾ ਵਿੱਚ ਸਰੋਂ ਪੀਸੀ ਜਾ ਰਹੀ ਹੈ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ।
ਹੂੰ ਹੂੰ ਆ ਜਿਹੜਾ ਪੁਰਾਣਾ ਸਿਸਟਮ ਹੁੰਦਾ ਸੀਗਾ।
ਇਹ ਪੁਰਾਣਾ ਸਿਸਟਮ ਪਹਿਲਾਂ ਬਲਦਾਂ ਨਾਲ ਘੁਮਾਉਂਦੇ ਸੀ, ਅੱਜ ਰੱਬ ਦੀ ਮਿਹਰ ਨਾਲ ਟੈਕਨੋਲੋਜੀ ਨਾਲ ਬਿਜਲੀ ਹੈ ਤੇ ਬਿਜਲੀ ਨਾਲ ਘੁੰਮ ਰਿਹਾ, ਬਟ ਪ੍ਰੋਸੈਸ ਉਹੀ ਹੋ ਰਿਹਾ,
ਹੂੰ ਹੂੰ ਅੱਛਾ, ਘੁੰਮੇਗਾ ਉਸ ਤਰ੍ਹਾਂ ਹੀ, ਸਲੋ ਹੈ ਇਹ, ਹੈ ਨਾ?
ਘੁੰਮੇਗਾ ਉਸੇ ਸਪੀਡ ਨਾਲ। ਆ ਦੇਖੋ, ਜਿਸ ਤਰ੍ਹਾਂ ਬਲਦਾਂ ਦੀ ਸਪੀਡ ਨਾਲ ਘੁੰਮਦਾ ਸੀਗਾ ਤੇ ਹੁਣ ਟੈਕਨੋਲੋਜੀ ਕਰਕੇ ਵੁੱਡ ਟੂ ਵੁੱਡ ਡਿਊ, ਮਤਲਬ ਆਪਾਂ ਬਿਨਾਂ ਬਲਦਾਂ ਤੋਂ ਕਰ ਪਾ ਰਹੇ ਤੇ ਬਟ ਪ੍ਰੋਸੈਸ ਸਾਰਾ ਉਹੀ ਹੈ ਜੋ ਪੁਰਾਣੇ ਜ਼ਮਾਨੇ ਹੁੰਦਾ ਸੀ।
ਹੂੰ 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 ਤੇ ਆ ਦੂਸਰੀ ਮਸ਼ੀਨ ਕੀ ਹੈ ਜੀ ਤੁਹਾਡੀ?
ਇਹਨੂੰ ਕੋਲਡ ਪ੍ਰੈਸ ਕਹਿੰਦੇ ਆ। ਇਹ ਥੋੜੀ ਐਡਵਾਂਸ ਮਸ਼ੀਨ ਹੈ, ਇਹ ਪੂਰੀ ਆਟੋਮੈਟਿਕ ਹੈ ਤੇ ਇਹ 'ਚ ਤੁਸੀਂ ਪਾ ਕੇ ਪ੍ਰੋਪਰਲੀ ਤੇ ਥੱਲੇ ਜਿੱਦਾਂ ਦੇਖ ਸਕਦੇ ਹੋ, ਨਾਲ ਦੀ ਨਾਲ ਇੱਕ ਖਲ ਨਿਕਲੀ ਜਾਏਗੀ, ਜਿਹਨੂੰ ਆਪਾਂ ਮਸਟਰਡ ਕੇਕ ਕਹਿੰਦੇ ਆ, ਤੇ ਉੱਧਰ ਤੁਹਾਡਾ ਕੋਲਡ ਆਇਲ ਹੈ।
ਹੂੰ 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 ਹੂੰ
ਤੇ ਤੁਸੀਂ ਇਹਨੂੰ ਟੱਚ ਕਰਕੇ ਦੇਖੋ ਪਲੀਜ਼, ਪਲੀਜ਼ ਇਸ ਆਇਲ ਦੇ ਥੱਲੇ ਹੱਥ ਲਗਾਇਆ ਜਾਵੇ ਤੇ ਇਹਨੂੰ ਦੇਖਿਆ ਜਾਵੇ ਕਿ ਇਹ ਸੱਚਮੁੱਚ ਕੋਲਡ ਹੈ ਜਾਂ ਐਕਸਪੈਲਰ ਬੇਸਡ ਹੌਟ ਆਇਲ ਹੈ।
ਹੂੰ ਲਓ ਜੀ, ਦੇਖੋ ਜੀ, ਆ ਹੈ ਜੀ ਅਸਲ ਗੱਲ ਸਰੋਂ ਦਾ ਤੇਲ ਜੀ, ਸ਼ੁੱਧਤਾ ਦੀ ਗਰੰਟੀ ਜੀ। ਬੜਾ ਜ਼ਬਰਦਸਤ ਕੰਮ ਕੀਤਾ ਜੀ ਟੀਐਨਜੀ ਵਾਲਿਆਂ ਨੇ ਜੀ, ਔਰ ਇਹਨਾਂ ਦੋ ਨੌਜਵਾਨਾਂ ਨੇ ਸ਼ੁੱਧਤਾ ਦਾ ਖਿਆਲ ਰੱਖਦੇ ਹੋਏ ਇਹ ਤੇਲ ਦਾ ਜਿਹੜਾ ਪ੍ਰੋਜੈਕਟ ਲਗਾਇਆ ਜੀ, ਇਹ ਤੁਹਾਡੇ ਵਾਸਤੇ ਹੀ ਲਗਾਇਆ। ਪੰਜਾਬੀਓ, ਤੁਸੀਂ ਇਸ ਦਾ ਵੀਡੀਓ, ਇਹਨਾਂ ਦਾ ਵੀਡੀਓ, ਇਹਨਾਂ ਦਾ ਉਪਰਾਲਾ ਜਿਹੜਾ ਹੈ ਜ਼ਰੂਰ ਦੇਖਿਓ। ਇਸ ਕਰਕੇ ਅਖੀਰ ਤੱਕ ਅਸੀਂ ਕਹਿੰਦੇ ਹਾਂ ਜੀ। ਆਹ ਦੇਖੋ, ਖਲ ਨਿਕਲ ਰਹੀ ਹੈ ਔਰ ਕਹਿੰਦੇ ਜੀ ਇਹਨਾਂ ਦੀ ਤੁਹਾਡੀ ਖਲ ਦੀ ਵੀ ਬੜੀ ਡਿਮਾਂਡ ਹੈ ਜੀ।
ਜੀ ਸਰ, ਸਾਡੀ ਖਲ ਹਲੇ ਤੱਕ ਜਿੰਨੀ ਵੀ ਹੈ, ਸਾਡਾ ਆਇਲ ਹਲੇ ਆਪਾਂ ਸੈੱਲ ਕਰ ਰਹੇ ਹਾਂ, ਪਰ ਖਲ ਜਿੰਨੀ ਵੀ ਪ੍ਰੋਡਿਊਸ ਕੀਤੀ ਉਹ ਸਾਰੀ ਜਾ ਚੁੱਕੀ ਹੈ। ਰੀਜ਼ਨ ਅਗੇਨ ਇਹੀ ਹੈ, ਇਹਨੂੰ ਹੀਟ ਨਹੀਂ ਕੀਤਾ ਜਾ ਰਿਹਾ ਜਿੱਦਾਂ ਨਾਰਮਲ ਤੇਲ ਵਾਲੇ ਐਕਸਪੈਲਰ 'ਚ ਕਰ ਰਹੇ ਨੇ ਅੱਜ ਕੱਲ ਮਾਰਕੀਟ 'ਚ।
ਹੂੰ
ਇਹ ਕੋਲਡ ਪ੍ਰੈਸ ਹੈ ਤੇ ਇਹਦੇ 'ਚ ਖਲ 'ਚ ਵੀ ਸਾਰਾ ਨਿਊਟ੍ਰੀਸ਼ਨ ਬਚਾ ਹੈ ਤੇ ਇਹਨੂੰ ਡੰਗਰ ਪਸ਼ੂ ਸਾਰੇ ਪਸੰਦ ਕਰਦੇ ਨੇ, ਇਸ ਲਈ ਇਹਦੀ ਡਿਮਾਂਡ ਇਸ ਟਾਈਮ ਹਾਈ ਹੈ।
ਹੂੰ ਲਓ ਜੀ, ਦੇਖੋ ਜੀ, ਜਿੱਥੇ ਖਲ ਦੀ ਕੁਆਲਿਟੀ ਵੀ ਜ਼ਬਰਦਸਤ ਹੈ ਜੀ ਇੱਥੇ ਦੀ, ਔਰ ਇਹਨਾਂ ਦੀ ਖਲ ਦੀ ਜਿਹੜੀ ਕੁਆਲਿਟੀ ਹੈ ਇੰਨੀ ਵਧੀਆ ਕਿ ਇਸ ਖਲ ਦੀ ਵੀ ਬੜੀ ਡਿਮਾਂਡ ਹੈ ਜੀ। ਆਹ ਦੇਖੋ, ਖਲ ਨਿਕਲ ਰਹੀ ਜੀ ਇਸ ਦੇ ਵਿੱਚੋਂ ਜੀ, ਔਰ ਬੜਾ ਜ਼ਬਰਦਸਤ ਪ੍ਰੋਜੈਕਟ ਇਹਨਾਂ ਨੇ ਤਿਆਰ ਕੀਤਾ ਜੀ। ਔਰ ਇਹ ਚੀਜ਼ ਦੇਖੋ ਜੀ, ਬੜੇ ਸ਼ੌਕ ਨਾਲ ਹੁੰਦੀ ਹੈ, ਪਿਆਰ ਨਾਲ ਹੁੰਦੀ ਹੈ ਜੀ, ਸਲੋ ਤਰੀਕੇ ਨਾਲ ਹੁੰਦੀ ਹੈ। ਆਹ ਜਿਹੜੀ ਤੁਹਾਡੀ ਕੋਲਡ ਪ੍ਰੈਸ ਤੇ ਵੁੱਡ ਪ੍ਰੈਸਡ ਦੋਨੋਂ ਲਗਾਏ ਤੁਸੀਂ ਪ੍ਰੋਜੈਕਟਸ, ਇਹ ਕਾਬਲੇ ਤਾਰੀਫ ਹੈ ਜੀ, ਸਲੂਟ ਬਣਦਾ ਜੀ ਤੁਹਾਨੂੰ ਔਰ ਦੋਨਾਂ ਨੌਜਵਾਨਾਂ ਨੂੰ ਜੀ। ਆਹ ਦੇਖੋ ਜੀ, ਦੋਨੋਂ ਨੌਜਵਾਨ ਜੀ, ਇਹਨਾਂ ਨੇ ਕੀਤਾ ਜੀ ਉਪਰਾਲਾ ਜੀ। ਔਰ Balle Balle Films & Records ਦੀ ਟੀਮ ਤੁਹਾਨੂੰ ਸ਼ੁੱਧਤਾ ਦੇਣ ਦੇ ਲਈ ਹਮੇਸ਼ਾ ਵਚਨਬੱਧ ਰਹਿੰਦੀ ਹੈ ਤੇ ਤੁਹਾਨੂੰ ਅਜਿਹੇ ਵਲੌਗਸ ਅਸੀਂ ਲੈ ਕੇ ਪਹਿਲਾਂ ਵੀ ਆਏ ਆ ਤੇ ਹੁਣ ਵੀ ਇਹ ਲੈ ਕੇ ਆਏ ਆ ਜੀ। ਦੇਖੋ, ਰੋਪੜ ਜ਼ਿਲ੍ਹਾ ਸਾਡਾ ਪੁਆਧ ਦਾ ਜਿਹੜਾ ਖੇਤਰ ਹੈ, ਇੱਥੇ ਇੰਨਾ ਵਧੀਆ ਕੰਮ ਹੋ ਰਿਹਾ ਤੇ ਸਾਡੀ ਟੀਮ ਨਾ ਪਹੁੰਚੇ ਹੋ ਨਹੀਂ ਸਕਦਾ ਜੀ। ਇਹ ਦੇਖੋ ਕਿਸ ਤਰ੍ਹਾਂ ਤੁਸੀਂ ਉਪਲਬਧ ਹੋਏਗਾ ਤੇਲ, ਕਿੱਦਾਂ ਤੁਸੀਂ ਮੰਗਾ ਸਕਦੇ ਹੋ, ਸਭ ਕੁਝ ਦੱਸਾਂਗੇ ਅਖੀਰ ਦੇ ਵਿੱਚ। ਇਹ ਆਈਡੀਆ ਕਿਸ ਤਰ੍ਹਾਂ ਆਇਆ ਤੁਹਾਡੇ ਦਿਮਾਗ ਦੇ ਵਿੱਚ ਜੀ?
ਇਹ ਆਈਡੀਆ ਸਰ ਐਕਚੁਅਲੀ ਸਟਾਰਟ ਇਦਾਂ ਹੋਇਆ ਤੇ ਕੋਵਿਡ ਤੋਂ ਬਾਅਦ, ਸਪੈਸ਼ਲੀ ਕੋਵਿਡ ਤੋਂ ਬਾਅਦ ਸਾਨੂੰ ਸਾਰਿਆਂ ਨੂੰ ਐਸਿਡਿਟੀ, ਕਿਸੇ ਨੂੰ ਬਾਂਹ 'ਚ ਦਰਦ, ਕਿਸੇ ਨੂੰ ਕਮਰ 'ਚ ਦਰਦ, ਕਿਸੇ ਦਾ ਹੇਅਰ ਫਾਲ ਹੋ ਗਿਆ ਹੈ, ਪ੍ਰੋਬਲਮਸ ਇੱਕ ਇੱਕ ਕਰਕੇ ਸਟਾਰਟ ਹੋ ਗਈਆਂ।
ਹੂੰ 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 ਹੂੰ
ਤੇ ਮੇਰੇ ਖਿਆਲ ਤੋਂ ਬਹੁਤ ਦਰਸ਼ਕ ਵੀ ਮੇਰੇ ਵਾਂਗੂ ਨਾਲ ਜੁੜੇ ਹੋਏ, ਮੇਰੇ ਵਾਂਗੂ ਇਸ ਪ੍ਰੋਬਲਮਸ ਤੋਂ ਨਿਕਲੇ ਹੋਣੇ, ਕਈ ਆਟੋਮੈਟਿਕਲੀ ਠੀਕ ਹੁੰਦੇ ਚਲੇ ਗਏ, but in the long term ਤੁਸੀਂ ਦੇਖੋਗੇ ਪ੍ਰੋਬਲਮਸ ਵੱਧ ਰਹੀਆਂ ਹੈ।
ਹੂੰ ਜੀ। ਹੂੰ ਹੂੰ
ਰੀਜ਼ਨ ਕੀ ਹੈ? ਆਪਣਾ ਆਯੁਰਵੇਦ ਕਹਿੰਦਾ ਹਰ ਬਿਮਾਰੀ ਦਾ ਘਰ ਜਿਹੜਾ ਹੈ ਉਹ ਪੇਟ ਤੋਂ ਸ਼ੁਰੂ ਹੁੰਦਾ ਹੈ।
ਹੂੰ ਹਾਂ।
ਗਲਤ ਖਾਓਗੇ ਤੇ ਗਲਤ ਦਿਖੋਗੇ, ਗਲਤ ਬੋਲ ਪਾਉਂਗੇ, ਗਲਤ ਹੈਲਥ ਰਹੇਗੀ।
ਹੂੰ ਹੂੰ ਹੂੰ
ਸਾਰਾ ਕੰਮ ਪੇਟ ਤੋਂ ਸ਼ੁਰੂ ਹੁੰਦਾ ਹੈ ਤੇ ਆਪਾਂ ਸਭ ਤੋਂ ਪਹਿਲਾਂ ਜੜ ਨੂੰ ਫੜਿਆ ਹੈ ਕਿ ਇੱਕ ਇਹੋ ਜਿਹੀ ਕਿਹੜੀ ਆਈਟਮ ਹੈ ਜਿਹੜੀ ਡੇਲੀ ਤਿੰਨ ਟਾਈਮ ਖਾਣੇ 'ਚ ਲੱਗਦੀ ਹੀ ਲੱਗਦੀ ਹੈ।
ਹੂੰ ਓ ਵਾਹ, ਬਹੁਤ ਵਧੀਆ। ਹੂੰ ਹੂੰ
ਸਬਜ਼ੀ ਤੁਸੀਂ ਬਾਜ਼ਾਰ ਤੋਂ ਲਿਆਂਦੇ ਹੋ, ਅੱਜ ਸਬਜ਼ੀ ਖਾ ਲਈ, ਪਰਸੋਂ ਦਾਲ ਖਾ ਲਈ, ਇੱਕ ਆਈਟਮ ਕਾਮਨ ਹੈ ਜਿਹਨੂੰ ਆਪਾਂ ਸਾਫ਼ ਘਰੇ ਉਗਾ ਕੇ ਵੀ ਦੇਖ ਲਈਏ।
ਹੂੰ ਹੂੰ ਹੂੰ
ਤੇ ਮੈਂ ਖੁਦ ਵੀ ਇੱਕ ਫਾਰਮਰ ਹਾਂ, ਮੈਂ ਆਪਣੀ ਦਾਲ, ਆਪਣਾ ਆਟਾ, ਆਪਣਾ ਚਾਵਲ ਸਭ ਉਗਾਉਂਦਾ ਹੈ, ਸਭ ਕੁਝ ਆਪਣਾ ਉਗਾ ਰਿਹਾ ਸੀਗਾ, ਸਰੋਂ ਵੀ ਆਪਣੀ ਉਗਾ ਰਿਹਾ ਸੀ, ਬਟ ਸਟਿਲ ਮੈਂ ਦੇਖ ਰਿਹਾ ਸੀਗਾ ਜੀ ਪੇਟ ਤੋਂ ਬਿਮਾਰੀ ਆ, ਸਭ ਆਪਣਾ ਉਗਾ ਕੇ ਸਾਫ਼ ਖਾ ਕੇ ਵੀ ਬਿਮਾਰੀ ਜਾ ਕਿਉਂ ਨਹੀਂ ਰਹੀ?
ਹੂੰ ਹੂੰ ਹੂੰ
ਫਿਰ ਮੈਨੂੰ ਪਤਾ ਲੱਗਿਆ ਕਿ ਉਗਾਣਾ ਹੀ ਸਿਰਫ ਪ੍ਰੋਸੈਸ ਨਹੀਂ ਹੈ, ਉਗਾਣੇ ਤੋਂ ਬਾਅਦ ਉਹਦੀ ਜਿਹੜੀ ਪ੍ਰੋਸੈਸਿੰਗ ਹੋ ਰਹੀ ਹੈ ਉੱਥੇ ਵੀ ਤਾਂ ਘਪਲਾ ਹੈ।
ਹੂੰ ਹੂੰ ਜੀ, ਹੂੰ ਹੂੰ
ਉਸ ਘਪਲੇ ਨੂੰ ਫੜਦੇ ਹੋਏ ਅਸੀਂ ਜੜ ਤੱਕ ਪਹੁੰਚੇ ਕਿ ਪਹਿਲਾਂ ਖੇਤ 'ਚ ਯੂਰੀਆ ਪਾਇਆ, ਡੀਏਪੀ ਪਾਇਆ, ਉਹਦੇ ਨਾਲ ਆਪਾਂ ਸਰੋਂ ਦੀ ਖਪਤ ਵਧਾਤੀ।
ਹੂੰ ਹੂੰ
ਫਿਰ ਆਪਾਂ ਕੀ ਕਰਦੇ, ਆਪਣਾ ਬੋਰਾ ਭਰਵਾਉਂਦੇ ਆ ਕਿਸਾਨ ਭਾਈ ਤੇ ਚੱਕ ਕੇ ਇਹਨੂੰ ਲੈ ਜਾਂਦੇ ਆ ਚੱਕੀ ਵਾਲੇ ਕੋਲ।
ਹੂੰ ਜੀ।
ਹੁਣ ਚੱਕੀ ਵਾਲੇ ਨੂੰ ਤੁਸੀਂ ਦੇਖੋਗੇ ਇੱਕ ਪਾਸੇ ਪਿਸ ਰਿਹਾ ਉਹਦੇ ਆਟਾ ਤੇ ਮੱਕੀ, ਤੇ ਉਧਰਲੇ ਪਾਸੇ ਪਈ ਐਕਸਪੈਲਰ ਦੀ ਮਸ਼ੀਨ।
ਹੂੰ ਹੂੰ
ਤੇ ਤੁਸੀਂ ਆਪ ਦੱਸੋ, ਜਦ ਇੱਥੇ ਇੰਨੇ ਕੈਰੀਸੀਜਨਸ ਉੱਡ ਰਹੇ ਨੇ ਹਵਾ 'ਚ, ਤੇ ਫਿਰ ਉਹ ਤੇਲ ਕਿੱਦਾਂ ਸਾਫ਼ ਹੋ ਗਿਆ?
ਜੀ।
ਆਪਾਂ ਇਸੀ ਚੀਜ਼ ਨੂੰ ਕਾਊਂਟਰ ਕੀਤਾ ਕਿ ਪਹਿਲਾਂ ਖੇਤ ਨੂੰ ਆਪਣੇ ਵੱਲ ਕਰੀਏ ਤੇ ਆਪਾਂ ਕੰਟਰੈਕਟ ਫਾਰਮਿੰਗ ਕਰਵਾਈ ਹੈ ਫਾਰਮਰਸ ਤੋਂ, ਜਿਹਦੇ ਸਾਡੇ ਕੋਲ ਪ੍ਰੂਫ ਹੈ, ਸਭ ਕੁਝ ਹੈ, ਤੇ ਫਾਰਮਰਸ ਵੀ ਕਲੇਮ ਕਰਦੇ ਕਿ ਉਹਦੇ 'ਚ ਕੋਈ ਖਾਦ ਯੂਰੀਆ ਆਪਾਂ ਪ੍ਰੋਪਰਲੀ ਮੋਨੀਟਰ ਕੀਤਾ ਨਹੀਂ ਪਾਣੀ।
ਹੂੰ ਹੂੰ ਹੂੰ
ਪਿਓਰ ਚੀਜ਼ ਬਣਾਤੀ। ਹੁਣ ਅਗਲਾ ਸਟੈਪ ਆਉਂਦਾ ਉਹਦੀ ਪ੍ਰੋਸੈਸਿੰਗ ਦਾ।
ਹੂੰ
ਪ੍ਰੋਸੈਸਿੰਗ ਯੂਨਿਟ ਬਿਲਕੁਲ ਤੁਹਾਡੇ ਸਾਹਮਣੇ ਹੈ, ਤੁਸੀਂ ਚੱਕੀਆਂ ਵੀ ਆਪ ਵਿਜ਼ਿਟ ਕੀਤੀਆਂ ਹੋਣੀਆਂ ਤੇ ਤੁਸੀਂ ਇੱਥੇ ਵੀ ਹੁਣ ਲਾਈਵ ਦੇਖ ਸਕਦੇ ਹੋ ਕਿ ਕਿੱਦਾਂ ਕੰਮ ਚੱਲ ਰਿਹਾ ਹੈ।
ਜੀ। ਹੂੰ ਹੂੰ ਬਿਲਕੁਲ ਜੀ।
ਦੂਜੀ ਯੂਨਿਟ ਨੂੰ ਆਪਾਂ ਇੱਥੇ ਠੀਕ ਕੀਤਾ। ਹੁਣ ਚੱਕੀਆਂ 'ਚ ਵੀ ਕੀ ਹੋ ਰਿਹਾ ਹੈ? ਐਕਸਪੈਲਰ ਬੇਸਡ ਆਇਲ ਆ ਜਾਂਦਾ ਹੈ, ਜਿਹਨੇ ਸਰੋਂ ਨੂੰ ਚਾਰ ਸੌ ਤੋਂ ਅੱਠ ਸੌ ਡਿਗਰੀ ਤੇ ਫੂਕ ਦੇਣਾ ਹੈ।
ਹੂੰ
ਜੇ ਤੁਸੀਂ ਕਿਸੇ ਚੱਕੀ ਨਾਰਮਲ ਜਾਓਗੇ ਤੇ ਥੱਲੇ ਏਦਾਂ ਹੱਥ ਲਗਾਓਗੇ, ਇੰਪੋਸੀਬਲ ਹੈ, ਤੁਸੀਂ ਤੇਲ ਨੂੰ ਹੱਥ ਨਹੀਂ ਲਗਾ ਸਕਦੇ ਹੋ।
ਹੂੰ
ਚਾਰ ਸੌ ਡਿਗਰੀ ਦੇ ਆਸ-ਪਾਸ ਕਿਤੇ ਨਿਕਲ ਰਿਹਾ, ਤੁਹਾਡਾ ਹੱਥ ਜਲ ਜਾਏਗਾ।
ਗਰਮ ਹੁੰਦਾ ਉਹ। ਹੂੰ
ਤੇ ਨਾਲ ਦੀ ਨਾਲ ਤੁਸੀਂ ਆਪਣਾ ਤੇਲ ਕਢਾਇਆ ਤੇ ਬੜਾ ਖੁਸ਼ ਹੋ ਕੇ ਕਹਿੰਦੇ ਵੀ ਮੈਂ ਆਪਣੀ ਘਰ ਦੀ ਕਢਾਈ ਸਰੋਂ ਦਾ ਤੇਲ ਕਢਾ ਕੇ ਆ ਗਿਆ ਹੈ, ਤੇ ਤੁਹਾਨੂੰ ਲੱਗਦਾ ਨਹੀਂ ਹੈ ਕਿ ਤੁਸੀਂ ਸ਼ਾਇਦ ਆਪਣਾ ਤੇਲ ਨਹੀਂ, ਆਪਣਾ ਬੇਵਕੂਫ ਬਣਵਾ ਕੇ ਆ ਗਏ ਹੋ ਕਿ ਸਾਰੇ ਪੈਸੇ ਵੀ ਲਵਾਏ, ਪੂਰਾ ਸਾਲ ਛੇ ਮਹੀਨੇ ਮਿਹਨਤ ਵੀ ਕੀਤੀ ਫਸਲ ਨੂੰ, ਤੇ ਐਂਡ 'ਚ ਕਿਸੇ ਨੇ ਆ ਕੇ ਉਹਨੂੰ ਐਕਸਪੈਲਰ 'ਚ ਪਾ ਕੇ ਫੂਕਤਾ ਜਾਂ ਵਿੱਚ ਹਲਕਾ ਜਿਹਾ ਪਾਮ ਆਇਲ ਪਾਤਾ ਤੇ ਤੁਹਾਡੀ ਸਾਰੀ ਮਿਹਨਤ ਉੱਥੇ ਪ੍ਰੋਸੈਸ 'ਚ ਜ਼ੀਰੋ ਹੋ ਗਈ।
ਹੂੰ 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 ਹੂੰ
ਉਸ ਚੀਜ਼ ਨੂੰ ਸੋਲਵ ਕੀਤਾ ਤੇ ਇੱਥੋਂ ਦੀ ਤੇਲ ਜਦ ਨਿਕਲਦਾ, ਉਹ ਤੁਹਾਨੂੰ ਅੱਗੇ ਵਿਖਾਇਆ ਜਾਏਗਾ ਹੁਣ ਇੱਥੋਂ ਦੀ ਤੇਲ।
ਹੂੰ ਜੀ। ਆਹ ਦੇਖੋ, ਆ ਆ ਵੁੱਡ ਪ੍ਰੈਸਡ ਹੈ ਤੁਹਾਡਾ ਚੱਲ ਰਿਹਾ ਜੀ, ਆ ਦੂਸਰਾ ਕੋਲਡ ਪ੍ਰੈਸ ਜੀ।
ਹਾਂਜੀ, ਆਹ ਕੋਲਡ ਪ੍ਰੈਸ
ਹਾਂ, ਇਹ ਦੋਨੋਂ ਅਵੇਲੇਬਲ ਹੈ ਜੀ ਆਪਣੇ ਕੋਲ।
ਦੋਨੋਂ ਅਵੇਲੇਬਲ ਹੈ। ਉਹ ਵਾਲਾ ਸਾਡਾ ਇਸ ਟਾਈਮ ਮਾਰਕੀਟ 'ਚ ਫਲੋਟ ਕਰ ਰਿਹਾ ਹੈ, ਇਹ ਤੁਹਾਨੂੰ ਬਹੁਤ ਹੀ ਜਲਦ ਅਵੇਲੇਬਲ ਕਰਾ ਦਿੱਤਾ ਜਾਏਗਾ, ਔਨ ਆਰਡਰ ਇਹ ਅਵੇਲੇਬਲ ਕਰਾ ਦਿੱਤਾ ਜਾਏਗਾ।
ਹੂੰ ਹੂੰ ਦੇਖੋ ਜੀ, ਇੱਕ ਗੱਲ ਤਾਂ ਬਿਲਕੁਲ ਸਪਸ਼ਟ ਹੈ ਜੀ, ਬੜਾ ਸਾਫ਼ ਸੁਥਰਾ ਨੀਟ ਐਂਡ ਕਲੀਨ ਪ੍ਰੋਜੈਕਟ ਹੈ ਜਿੱਥੇ ਇਹ ਸਭ ਕੁਝ ਹੋ ਰਿਹਾ ਜੀ। ਔਰ ਦੇਖੋ, ਅਸਲ ਗੱਲ ਇਹੀ ਹੈ, ਇਹ ਦੇਖੋ ਨੌਜਵਾਨ ਜ਼ਿਹਨ ਦੇ ਵਿੱਚ ਕਿੰਨੀਆਂ ਗੱਲਾਂ ਲੈ ਕੇ ਬੈਠੇ ਹੋਏ ਨੇ। ਦੇਖੋ, ਨੌਜਵਾਨ ਬੱਚੇ ਜਦੋਂ ਇਸ ਤਰ੍ਹਾਂ ਦੀ ਸੋਚਣ ਗੱਲ ਤਾਂ ਗੱਲ ਬਣ ਜਾਂਦੀ ਹੈ ਜੀ। ਆਹ ਦੇਖੋ ਜੀ, ਆਹ ਤਰਨ ਚੋਪੜਾ ਜੀ ਤੇ ਤੁਸੀਂ ਇੰਦਰਪ੍ਰੀਤ ਜੀ ਦੋਨੋਂ, ਇਹ ਕਿੱਦਾਂ ਮੇਲ ਹੋਇਆ ਤੁਹਾਡਾ? ਇਹ ਦੋਨਾਂ ਨੇ ਕਿੱਦਾਂ ਡਿਸਾਈਡ ਕੀਤਾ ਜੀ? ਕਿਆ ਬਣਿਆ ਜੀ? ਇਹ ਚੋਪੜਾ ਸਾਹਿਬ ਕਿੱਥੋਂ ਮਿਲੇ ਤੁਹਾਨੂੰ ਜੀ?
ਦੇਖੋ, ਇਹ ਹੈਗੇ ਆਪਣੇ ਸਕੂਲ ਦੇ ਨਾਲ ਹੀ ਕਲਾਸਮੇਟ ਕਹਿ ਲਓ, ਇੱਕ ਤਰ੍ਹਾਂ ਤੋਂ ਸਕੂਲ 'ਚ ਨਾਲ ਪੜ੍ਹੇ ਹੋਏ ਆ, ਸੇਮ ਬਚਪਨ 'ਚ ਰਹਿੰਦੇ, ਅੱਗੇ ਪੜੋਸ 'ਚ ਵੀ ਰੱਬ ਨੇ ਸੁੱਖ ਨਾਲ ਮੌਕਾ ਦਿੱਤਾ ਇਕੱਠੇ ਰਹਿ ਸਕੀਏ, ਤੇ ਇਦਾਂ ਹੀ ਬੈਠੇ ਗੱਲ ਸ਼ੇਅਰ ਕਰ ਰਹੇ ਸੀਗੇ, ਹੈਲਥ ਬਾਰੇ ਸ਼ੇਅਰ ਕਰ ਰਹੇ ਸੀਗੇ।
ਹੂੰ ਹੂੰ ਜੀ।
ਮੈਂ ਵੀ ਕਿਸਾਨੀ ਬੈਕਗ੍ਰਾਉਂਡ 'ਚ, ਤੇ ਇਹਨਾਂ ਨੂੰ ਆਈਡੀਆ ਆਇਆ ਕਿ ਕਿਉਂ ਨਾ ਪ੍ਰੋਸੈਸਿੰਗ ਵੀ ਆਪ ਹੀ ਕਰ ਲਿੱਤੀ ਜਾਵੇ, ਜੇ ਉਗਾਣਾ ਆਪ ਹੈ।
ਹੂੰ ਹੂੰ
ਤੇ ਉਸੇ ਤਰ੍ਹਾਂ ਬਸ ਐਦਾਂ ਕਰਦੇ ਕਰਦੇ ਇੱਕ ਮਸ਼ੀਨ, ਇੱਕ ਨਾਲ ਦੂਈ ਮਸ਼ੀਨ, ਤੇ ਹੌਲੀ ਹੌਲੀ ਕਰਦੇ ਅਸੀਂ ਆਪਣਾ ਕੰਮ ਇਸ ਲੈਵਲ ਤੇ ਲੈ ਆਏ।
ਹੂੰ ਦੇਖੋ ਬੱਚਿਓ, ਗੋਡ ਬਲੈਸ you, ਔਰ ਵਾਹਿਗੁਰੂ ਤੁਹਾਨੂੰ ਕਾਮਯਾਬੀ ਦੇਣਗੇ ਜੀ, ਬਿਲਕੁਲ ਦੇਣਗੇ, ਕਿਉਂਕਿ ਜਿਸ ਜ਼ਿਹਨ ਦੇ ਵਿੱਚ ਜਿਹੜੀਆਂ ਚੀਜ਼ਾਂ ਨੂੰ ਤੁਸੀਂ ਲੈ ਕੇ ਚੱਲੇ ਹੋਏ ਨਾ ਜੀ, ਇਹ ਕੰਮ ਤਾਂ ਚੱਲੂਗਾ ਹੀ ਚੱਲੂਗਾ ਜੀ। ਬਿਲਕੁਲ ਤੁਹਾਡੇ ਕੋਲ ਲੋਕ ਆਣਗੇ, ਪੰਜਾਬੀ ਆਉਣਗੇ, ਆਰਡਰਸ ਆਣਗੇ, ਆਨਲਾਈਨ ਲੋਕ ਮੰਗਾਣਗੇ ਜੀ। ਆਨਲਾਈਨ ਦਾ ਪ੍ਰੋਸੈਸ ਸਾਰਾ ਦੱਸਾਂਗੇ ਜੀ, ਤੁਸੀਂ ਵੀਡੀਓ ਦੇਖਦੇ ਜਾਓ। ਔਰ ਹਜੇ ਬਹੁਤ ਕੁਝ ਹੋਣਾ ਜੀ, ਬੜੀਆਂ ਗੱਲਾਂ ਹੋਣੀਆਂ ਜੀ। ਮੈਂ ਕਹਿੰਦਾ ਥੰਬਨੇਲ ਵੀ ਲਾ ਦਈਏ ਕਿ ਦੋਸਤੀ ਦਾ ਕਮਾਲ ਜੀ ਹੈ, ਜਾਂ ਇਹ ਗੁਆਂਢੀਆਂ ਨੇ ਬਣਾਤਾ ਜੀ ਆਪਸ ਵਿੱਚ ਮਿਲ ਕੇ ਇੱਕ ਪ੍ਰੋਜੈਕਟ ਸਟਾਰਟਅਪ।
ਬਿਲਕੁਲ ਜੀ, ਬਿਲਕੁਲ।
ਇਹ ਤਾਂ ਪਹੁੰਚ ਜਾਣਾ ਜੀ ਬਹੁਤ ਦੂਰ ਤੱਕ ਵਲੌਗ ਤੁਹਾਡਾ ਜੀ। ਆਹ ਦੇਖੋ ਜੀ ਸਟਾਰਟਅਪ ਦੀਆਂ ਸ਼ਖਸੀਅਤਾਂ ਜੀ, ਇੱਕ ਵਾਰੀ ਕੈਮਰਾ ਪਾਏ ਜੀ ਦੋਨਾਂ ਨੌਜਵਾਨਾਂ ਦੇ ਉੱਤੇ ਜੀ। ਆਹ ਤਰਨ ਚੋਪੜਾ ਜੀ ਔਰ ਇੰਦਰਪ੍ਰੀਤ ਜੀ, ਨੌਜਵਾਨ ਬਿਲਕੁਲ। ਦੇਖੋ, ਇਹ ਹੈ ਤਾਕਤ ਇਹਨਾਂ ਦਾ। ਇਹਨਾਂ ਨੇ ਜਦੋਂ ਇਸ ਤਰ੍ਹਾਂ ਦਾ ਵਧੀਆ ਸੋਚ ਲਿਆ ਨਾ ਜੀ, ਉਦੋਂ ਸਾਡਾ ਪੰਜਾਬ ਬਦਲੇਗਾ ਹੀ ਬਦਲੇਗਾ, ਹੋ ਨਹੀਂ ਸਕਦਾ ਨਹੀਂ ਬਦਲ ਸਕਦਾ। ਸਿਹਤ ਨਾਲ ਖਿਲਵਾੜ ਨਹੀਂ ਹੋਣ ਦੇਣੀ ਜੀ, ਬਿਲਕੁਲ ਨਹੀਂ ਹੋਣ ਦੇਣੀ।
ਨਹੀਂ ਹੋਣ ਦੇਣੀ ਜੀ, ਬਿਲਕੁਲ ਨਹੀਂ ਹੋਣ ਦੇਣੀ ਹੈ।
ਹੂੰ
ਅਸੀਂ ਜਲਦੀ ਹੋਰ ਪ੍ਰੋਡਕਟ ਵੀ ਲਾਂਚ ਕਰਾਂਗੇ। ਆਓ ਤੁਹਾਨੂੰ ਅੱਗੇ ਸਮਝਾਈਏ ਕਿ ਇਸ ਤੋਂ ਬਾਅਦ ਕੀ ਹੁੰਦਾ ਹੈ।
ਜੀ।
ਤੁਹਾਨੂੰ ਮੈਂ ਪੂਰਾ ਮਾਰਕੀਟ ਨਾਲ ਕੰਪੈਰੀਜ਼ਨ ਕਰਕੇ ਦੱਸਦੇ ਰਹੂੰਗਾ ਕਿ ਕਿਹੜੇ ਕਿਹੜੇ ਪ੍ਰੋਸੈਸ ਤੇ ਤੁਹਾਨੂੰ ਧੋਖਾ ਦਿੱਤਾ ਜਾ ਰਿਹਾ ਹੈ ਤੇ ਕਿਹੜੇ ਕਿਹੜੇ ਪ੍ਰੋਸੈਸ ਨੂੰ ਆਪਾਂ ਠੀਕ ਕਰ ਰਹੇ ਹਾਂ।
ਅੱਛਾ।
ਪਹਿਲਾ ਪ੍ਰੋਸੈਸ ਮੈਂ ਦੱਸਤਾ ਕਿ ਜਿੱਥੇ ਉਗਾਇਆ ਉੱਥੇ ਯੂਰੀਆ ਤੇ ਡੀਏਪੀ ਪਾਤੀ ਖਾਦ ਦੇ ਨਾਮ ਤੇ।
ਹੂੰ ਪਹਿਲਾ।
ਦੂਜਾ ਪ੍ਰੋਸੈਸ ਚੱਕੀ ਦੀ ਸਫਾਈ ਤੇ ਚੱਕੀ ਦੇ ਵਿੱਚ ਜਿਹੜਾ ਗੰਦ ਪਿਆ ਹੋਇਆ ਹੈ ਤੇ ਜਿਹੜਾ ਐਕਸਪੈਲਰ ਬੇਸਡ ਆਇਲ ਹੈ, ਉੱਥੇ ਉਹਦੀ ਗੁਣਤਾ ਖਤਮ ਕਰਤੀ।
ਹੂੰ
ਉਹ ਵੀ ਮੈਂ ਤੁਹਾਨੂੰ ਆਪਣਾ ਤੇਲ ਦਿਖਾ ਕੇ ਹੁਣੇ ਐਕਸਪਲੇਨ ਕਰਾਂਗਾ ਕਿ ਕਿੱਦਾਂ ਤੁਸੀਂ ਆਪ ਕੰਪੇਅਰ ਕਰ ਸਕਦੇ ਹੋ, ਆਪ ਅਵੇਅਰ ਹੋ ਸਕਦੇ ਹੋ।
ਹੂੰ ਹੂੰ
ਸਾਡੇ ਤੋਂ ਲਵੋ ਨਾ ਲਵੋ, ਪਰ ਅਸਲੀ ਤੇਲ ਕੀ ਹੁੰਦਾ ਤੁਹਾਨੂੰ ਇਸ ਵੀਡੀਓ ਦੇ ਐਂਡ ਤੱਕ ਬਿਲਕੁਲ ਸਿਖਾ ਕੇ ਭੇਜਾਂਗੇ,
ਆ ਤਾਂ ਬੜੀ ਵਧੀਆ ਗੱਲ ਵੀ ਲਓ ਚਾਹੇ ਨਾ ਲਓ, ਸਿਖਾ ਕੇ ਭੇਜਾਂਗੇ।
ਸਿਖਾ ਕੇ ਜ਼ਰੂਰ ਭੇਜਾਂਗੇ। ਆਓ ਅੱਗੇ ਆਓ ਜੀ।
ਹੂੰ ਆਓ ਜੀ। ਹੂੰ
ਤੇ ਫਿਰ ਜਦ ਆਪਾਂ ਉਹਨੂੰ ਕੋਲਡ ਪ੍ਰੈਸ ਮੈਥਡ ਨਾਲ ਕੱਢ ਚੁੱਕੇ ਆ, ਉਸ ਤੋਂ ਬਾਅਦ ਇਹਨੂੰ ਆਹ ਪੰਜ ਸੌ ਪੰਜ ਸੌ ਲੀਟਰ ਦੇ ਸੈਡੀਮੈਂਟੇਸ਼ਨ ਡਰਮਸ ਹੈ।
ਜੀ। ਜੀ।
ਜਨਰਲੀ ਕੀ ਹੁੰਦਾ, ਤੁਸੀਂ ਦੇਖਦੇ ਹੋਣੇ ਚੱਕੀ 'ਚ ਮੈਂ ਤੇਲ ਛੱਡਿਆ ਤੇ ਦੋ ਹੀ ਘੰਟੇ ਬਾਅਦ ਮੈਂ ਤੇਲ ਚੱਕ ਕੇ ਵਾਪਸ ਵੀ ਲੈ ਗਿਆ, ਜਦ ਕਿ ਪੁਰਾਣਾ ਮੈਥਡ ਕਹਿੰਦਾ ਇਹ ਪੋਸੀਬਲ ਹੈ ਨਹੀਂ।
ਹੂੰ ਹੂੰ ਹੂੰ
ਪੁਰਾਣਾ ਮੈਥਡ ਕਹਿੰਦਾ ਕਿ ਇਹਨੂੰ ਘੱਟੋ ਘੱਟ ਪੰਦਰਾਂ ਦਿਨਾਂ ਲਈ ਸੈਡੀਮੈਂਟ ਕੀਤਾ ਜਾਵੇ। ਐ ਨਹੀਂ ਕਿ ਤੁਸੀਂ ਉਹਦੇ ਉੱਪਰ ਇੱਕ ਫਿਲਟਰ ਲਾਇਆ ਇੰਡਸਟਰੀਅਲ ਗ੍ਰੇਡ ਦਾ ਤੇ ਚੱਕ ਕੇ ਨਾਲ ਇਹ ਸਾਰੇ ਤੱਤ ਫਿਲਟਰ ਨਾਲ ਕੱਢ ਕੇ ਤੇਲ ਕੱਢ ਕੇ ਦੇ ਦਿੱਤਾ।
ਹੂੰ ਹੂੰ
ਇਹ ਤੁਸੀਂ ਫੇਰ ਆਪਣੀ ਸਿਹਤ ਨਾਲ ਜਾਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਹੋ। ਇਹ ਨਹੀਂ ਕਰਨਾ ਚਾਹੀਦਾ ਲੋਕਾਂ ਨੂੰ।
ਹੂੰ ਹੂੰ
ਜਦ ਵਿਧੀ ਕਹਿੰਦੀ ਹੈ ਕਿ ਇਹਨੂੰ ਪੰਦਰਾਂ ਦਿਨ ਸੈਡੀਮੈਂਟ ਕੀਤਾ ਜਾਵੇ ਨੈਚੁਰਲ ਤਰੀਕੇ ਨਾਲ, ਤੇ ਆਪਾਂ ਉਹੀ ਚੀਜ਼ ਫੋਲੋ ਕਰ ਰਹੇ ਨੇ।
ਹੂੰ ਹੂੰ
ਉੱਥੋਂ ਤੇਲ ਨਿਕਲਿਆ, ਇੱਥੋਂ ਦੀ without any human touching with hydraulic ਇਹਨੂੰ ਉੱਪਰ ਚੜਾਇਆ ਜਾਂਦਾ ਹੈ ਤੇ ਇਹਦੇ 'ਚ ਸੋਲਾਂ ਦਿਨ ਤੇਲ ਪਿਆ ਰਹਿੰਦਾ ਹੈ।
ਜੀ।
ਤੇ ਸੋਚੋ ਜਿਹੜੇ ਉਹਦੇ ਥੱਲੇ ਸੈਡੀਮੈਂਟ ਹੁੰਦੇ ਆ, ਜਿਹੜੇ ਉਹਨਾਂ ਦੀ ਗੁਣਤਾ ਹੈ ਜਾਂ ਤੇਲ 'ਚ ਪੰਦਰਾਂ ਦਿਨ ਵਾਸਤੇ ਆਪ ਰਚਦੀ ਹੈ।
ਹੂੰ ਹੂੰ
ਪਾਣੀ 'ਚ ਤਾਂ ਤੁਸੀਂ ਇੱਕ ਮੁਲੱਠੀ ਦੀ ਟੁਕੜੀ ਵੀ ਪਾ ਦਿਓ, ਉਹ 'ਚ ਮੁਲੱਠੀ ਦਾ ਰੰਗ ਆ ਜਾਂਦਾ, ਸੌਂਫ ਦੇ ਦਾਣੇ ਪਾ ਦਿਓ, ਸੌਂਫ ਦਾ ਰੰਗ ਆ ਜਾਂਦਾ ਹੈ।
ਹੂੰ
ਤੇ ਇਹ ਸੈਡੀਮੈਂਟੇਸ਼ਨ ਦਾ ਰੰਗ ਔਰ ਜਿਹੜੀ ਇਹ ਜਿਹਨੂੰ ਕਹਾਂਗੇ ਆਪਾਂ ਪ੍ਰੋਪਰਟੀਜ਼ ਹੈ, ਇਹ ਕਿਉਂ ਨਹੀਂ ਡਿਜ਼ਰਵ ਕਰਦਾ ਤੇਲ ਜਿਹੜਾ ਮਾਰਕੀਟ 'ਚ ਮਿਲ ਰਿਹਾ ਹੈ?
ਹੂੰ ਜੀ।
ਤੇ ਆਹ ਪ੍ਰੋਸੈਸ ਵੀ ਇੱਥੇ ਐਡ ਕੀਤਾ ਗਿਆ ਹੈ। ਹੁਣ ਜਦ ਸੋਲਾਂ ਦਿਨ ਪੂਰੇ ਹੋ ਗਏ, ਫਿਰ ਇਸ ਨੋਜ਼ਲ ਨਾਲ ਆ ਜਿਹੜਾ ਸੈਡੀਮੈਂਟਡ ਤੇਲ ਹੈ ਤਾਂ ਤੁਹਾਨੂੰ ਪ੍ਰੋਵਾਈਡ ਕੀਤਾ ਜਾਏਗਾ।
ਹੂੰ ਹੂੰ
ਹੁਣ ਆਓ ਤੁਹਾਨੂੰ ਇਸ ਸਾਰੇ ਪ੍ਰੋਸੈਸ ਦਾ ਰਿਜ਼ਲਟ ਵੀ ਦਿਖਾ ਦਿੰਦੇ, ਰਿਜ਼ਲਟ 'ਚ ਕਿੱਦਾਂ ਫਰਕ ਆ ਰਿਹਾ ਹੈ।
ਹੂੰ ਹੂੰ
ਆਓ ਸਰ ਆਪਾਂ ਸਨਲਾਈਟ ਵੱਲ ਚੱਲੀਏ ਮਾੜਾ ਜਿਹਾ, ਤੇ ਤੁਹਾਨੂੰ ਅੱਜ ਅਸਲੀ ਸਰੋਂ ਦੀ ਪਹਿਚਾਣ ਕਿੱਦਾਂ ਕਰਨੀ ਹੈ ਇਹਦਾ ਥੋੜਾ ਜਿਹਾ ਤੁਹਾਨੂੰ ਆਪਾਂ ਦੱਸੀਏ ਵੀ ਅਸਲੀ ਸਰੋਂ ਦੀ ਪਹਿਚਾਣ ਕਿੱਦਾਂ ਕਰਨੀ ਹੈ।
ਹੂੰ ਅੱਛਾ, ਹੂੰ ਹੂੰ ਲਓ ਜੀ। ਹੂੰ
ਬਾਜ਼ਾਰ ਤੋਂ ਸਰੋਂ ਦੀ ਬੋਤਲ ਲੈ ਕੇ ਆਏ, ਲਿਖਿਆ ਕੱਚੀ ਗਾਣੀ ਹੈ, ਰੰਗ ਆ ਰਿਹਾ ਲਾਲ ਤੇ ਕਾਲਾ।
ਹੂੰ ਜੀ।
ਧਿਆਨ ਨਾਲ ਦੇਖਿਓ ਆਪਣੀ ਮਿੱਤਰੋ, ਆਪਣੇ ਘਰਾਂ ਵਿੱਚ ਜਿਹੜੀ ਸਰੋਂ ਦੀ ਬੋਤਲ ਪਈ ਆ ਉਹਨੂੰ ਕੱਢ ਕੇ ਦੇਖਿਓ ਕਿ ਲਾਲ ਤੇ ਕਾਲਾ ਰੰਗ ਕਿਉਂ ਆ ਰਿਹਾ। ਉਹ ਰੰਗ ਆਕਸੀਡੇਸ਼ਨ ਦਾ ਹੈ।
ਹੂੰ
ਜਦ ਤੁਸੀਂ ਕਿਸੇ ਚੀਜ਼ ਨੂੰ ਗਰਮ ਕਰ ਦਿੰਦੇ ਹੋ, ਕਿਸੇ ਚੀਜ਼ ਨੂੰ ਚਾਰ ਸੌ ਡਿਗਰੀ ਤੇ ਕਰਤਾ, ਉਹਦੀ ਆਕਸੀਡੇਸ਼ਨ ਹੋ ਜਾਂਦੀ ਹੈ।
ਜੀ। ਹੂੰ
ਸਬਜ਼ੀ ਵੀ ਹਰੀ ਹੁੰਦੀ ਹੈ, ਪੱਕਣ ਦੇ ਬਾਅਦ ਭੂਰੀ ਹੋ ਜਾਂਦੀ ਹੈ, ਲਾਲ ਹੋ ਜਾਂਦੀ ਹੈ, ਉਹ ਆਕਸੀਡੇਸ਼ਨ ਦਾ ਕਲਰ ਹੈ।
ਹਾਂ ਹਾਂ ਹਾਂ, ਬਿਲਕੁਲ। ਹੂੰ
ਅਸੀਂ ਜਦ ਜੰਮਦੇ ਆ ਸਾਡੀ ਹੱਡੀਆਂ ਚਿੱਟੀ ਹੁੰਦੀਆਂ, ਜਦ ਬਜ਼ੁਰਗ ਹੋ ਜਾਂਦੇ ਆ, ਮੈਡੀਕਲ ਸਟੂਡੈਂਟਸ ਨੂੰ ਪਤਾ ਹੋਏਗਾ, ਹੱਡੀਆਂ ਕਾਲੀ ਹੋ ਜਾਂਦੀਆਂ ਹੈ, ਆਕਸੀਡੇਸ਼ਨ ਦਾ ਰੰਗ ਹੈ।
ਹੂੰ ਹੂੰ
ਡਾਕਟਰ ਕੀ ਕਹਿੰਦਾ ਹੈ, ਬਹੁਤ ਸਾਰੇ ਐਂਟੀਆਕਸੀਡੈਂਟਸ ਖਾਓ, ਪਰ ਅਸੀਂ ਅਸੀਂ ਹਲੇ ਵੀ ਆਪਣਾ ਪਾਗਲ ਬਣਾ ਰਹੇ ਤੇ ਆਕਸੀਡਾਈਜ਼ਡ ਖਾਣਾ ਹੀ ਖਾ ਰਹੇ ਹਾਂ, ਸਿੱਧੇ ਜ਼ਹਿਰ।
ਹਾਂ।
ਤੇ ਆਹ ਦੇਖੋ ਸੁਨਹਿਰਾ ਗੋਲਡਨ ਰੰਗ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਜਦ ਤੱਕ ਤੁਹਾਡੇ ਤੇਲ 'ਚ ਆਹ ਰੰਗ ਨਹੀਂ ਹੈ, ਤੇਲ ਸਾਫ਼ ਨਹੀਂ ਹੈ।
ਦੇਖੋ, ਇਹੀ ਹੈ ਸਭ ਤੋਂ ਵਧੀਆ ਤਰੀਕਾ ਪਰਖਣ ਦਾ ਜੀ ਹੈ।
ਪਰਖਣ ਦਾ ਸੁਨਹਿਰਾ ਗੋਲਡਨ ਰੰਗ।
ਹੂੰ
ਤੇ ਦੂਜਾ ਆ ਮੈਂ ਤੁਹਾਡੇ ਸਾਹਮਣੇ ਫਰੈਸ਼ਲੀ ਪੈਕਡ ਬੋਤਲ ਖੋਲਣ ਲੱਗਾ ਹੈ ਸਰ, ਤੇ ਇਹਦੀ ਖੁਸ਼ਬੂ ਕੰਪੇਅਰ ਕਰਿਓ ਇੱਕ ਵਾਰੀ, ਕਿਆ ਇਹਦੇ 'ਚ ਰਾਅ ਮਸਟਰਡ ਦੀ ਖੁਸ਼ਬੂ ਆਉਂਦੀ ਹੈ?
ਹੂੰ
ਨਹੀਂ ਆਉਂਦੀ। ਤੁਹਾਨੂੰ ਰਾਅ ਮਸਟਰਡ ਨਹੀਂ, ਤੁਹਾਨੂੰ ਨੱਕ 'ਚ ਚੁਭਣ ਵਾਲੀ ਖੁਸ਼ਬੂ ਆਉਂਦੀ ਹੋਣੀ।
ਹੂੰ ਬਿਲਕੁਲ ਜੀ, ਬਿਲਕੁਲ, ਬਹੁਤ ਸ਼ਾਨਦਾਰ, ਬਹੁਤ ਜ਼ਬਰਦਸਤ ਜੀ।
ਇਹ ਖੁਸ਼ਬੂ ਜੇ ਨੱਕ 'ਚ ਨਹੀਂ ਚੁਭ ਰਹੀ, ਰਾਅ ਮਸਟਰਡ ਦੀ ਹੈ, ਤਾਂ ਮਤਲਬ ਉਹਦਾ ਨਿਊਟ੍ਰੀਸ਼ਨ ਪ੍ਰੀਜ਼ਰਵਡ ਹੈ।
ਹੂੰ ਹੂੰ
ਤੇ ਜੇ ਐਂਬਰ ਗੋਲਡਨ ਕਲਰ ਹੈ ਤੇ ਮਤਲਬ ਤੇਲ ਹਲੇ ਤੱਕ ਆਕਸੀਡਾਈਜ਼ ਨਹੀਂ ਕੀਤਾ ਗਿਆ ਹੈ।
ਹੂੰ ਹੂੰ
ਇਹਨੂੰ ਤਿੰਨ ਚਾਰ ਵਾਰੀ 'ਚ ਛੌਂਕ ਲਾ ਲਿਓ, ਤੇਲ ਨੂੰ ਸਿੱਟਿਓ ਨਾ, ਇਹ ਬਰਾਊਨ ਤੇ ਲਾਲ ਹੋ ਜਾਏਗਾ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਆਕਸੀਡੇਸ਼ਨ ਕੀ ਹੁੰਦੀ ਹੈ।
ਹੂੰ ਦੇਖੋ ਜੀ, ਬੜਾ ਜ਼ਬਰਦਸਤ ਕੰਮ ਹੈ ਔਰ ਇਹ ਹੁੰਦੀ ਜੀ ਅਸਲ ਗੱਲ ਜੀ। ਦੇਖੋ, ਇਹ ਜਿਹੜਾ ਵਲੌਗ ਹੈ ਨਾ ਸਾਡਾ, ਬੜਾ ਅਵੇਅਰਨੈਸ ਫੈਲਾਉਣ ਵਾਲਾ ਵਲੌਗ ਹੈ। ਇਹ ਸਿਰਫ ਇਹੀ ਨਹੀਂ ਹੈ ਕਿ ਇਹ ਦੋ ਨੌਜਵਾਨਾਂ ਨੇ ਇੱਕ ਤਿਆਰ ਕੀਤਾ ਪ੍ਰੋਜੈਕਟ, ਅਸੀਂ ਤੁਹਾਨੂੰ ਦਿਖਾਤਾ। ਦੇਖੋ, ਕਿੰਨੀਆਂ ਚੀਜ਼ਾਂ ਇਹਨਾਂ ਨੌਜਵਾਨਾਂ ਨੇ ਜ਼ਿਹਨ ਦੇ ਵਿੱਚ ਰੱਖ ਕੇ, ਕਿੰਨੀ ਸਟੱਡੀ ਕਰਕੇ ਬਹੁਤ ਵਧੀਆ ਚੀਜ਼ ਪੇਸ਼ ਕੀਤੀ ਹੈ ਜੀ। ਕਮਾਲ ਕਰਤਾ ਜੀ, ਸਲੂਟ ਬਣਦਾ ਜੀ ਤੁਹਾਨੂੰ ਦੋਨਾਂ ਨੂੰ ਜੀ। ਐਦਾਂ ਹੁੰਦੀ ਜੀ ਗੱਲ, ਜਦੋਂ ਕੋਈ ਸੋਚ ਲਵੇ ਨਾ ਜੀ ਵੀ ਕੰਮ ਕਰਨਾ, ਵਧੀਆ ਕੰਮ ਕਰਨਾ, ਸਹੀ ਕੰਮ ਕਰਨਾ, ਹੋ ਜਾਂਦਾ। ਸਮਾਂ ਦੇਖੋ ਕਿੱਦਾਂ ਦਾ ਚੱਲ ਰਿਹਾ ਤੇ ਇਹ ਨੌਜਵਾਨ ਕਿੰਨੀ ਵਧੀਆ ਗੱਲ ਸੋਚ ਰਹੇ ਹੈ, ਇਹ ਵੱਡੀ ਗੱਲ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਦੇਖੋ, ਜਿਹੜੇ ਤੁਹਾਡੇ ਰਿਸ਼ਤੇਦਾਰ, ਸਕੇ ਸੰਬੰਧੀ, ਭੈਣ ਭਰਾ ਦੁਨੀਆ ਦੇ ਕਿਸੇ ਵੀ ਖੇਤਰ 'ਚ ਰਹਿੰਦੇ ਆ ਜੀ, ਉਹਨਾਂ ਤੱਕ ਵੀਡੀਓ ਪਹੁੰਚਾਇਓ। ਇਨਫੋਰਮੇਸ਼ਨ ਬੜੀ ਵਧੀਆ ਮਿਲੀ ਹੈ ਜੀ, ਮੈਨੂੰ ਵੀ ਮਿਲੀ ਹੈ, ਸਾਡੀ ਟੀਮ ਨੂੰ ਵੀ ਮਿਲੀ ਹੈ ਜੀ।
ਸਾਡੇ ਵਾਂਗੂ ਹੋਰ ਵੀ ਕਈ ਭਰਾ ਹੋਣੇ, ਕਿਸਾਨ ਭਰਾ ਹੋਣੇ, ਛੋਟੇ ਹੋਣੇ, ਬੜੇ ਹੋਣੇ, ਜੋ ਸਾਫ਼ ਚੀਜ਼ ਲਈ ਕੰਮ ਕਰ ਰਹੇ ਆ, ਤੇ ਉਹਨਾਂ ਨੂੰ ਸਾਰਿਆਂ ਨੂੰ ਕਲੈਕਟਿਵਲੀ ਪ੍ਰਮੋਟ ਕਰਿਆ ਜਾਵੇ।
ਵਾਹ ਜੀ ਵਾਹ, ਪਹੁੰਚਾਂਗੇ ਜੀ ਉਹਨਾਂ ਕੋਲ ਵੀ। ਅੱਜ ਅਸੀਂ ਦੇਖੋ ਜੀ ਇਹ ਇਹਨਾਂ ਦੋਨਾਂ ਨੌਜਵਾਨਾਂ ਨੂੰ ਪੇਸ਼ ਕੀਤਾ ਤੁਹਾਡੇ ਸਾਹਮਣੇ। ਹੁਣ ਸੁਣੋ, ਇਹਨੂੰ ਮੰਗਾਇਆ ਕਿੱਦਾਂ ਜਾ ਸਕਦਾ। ਦੱਸੋ ਜੀ, ਆਪਣਾ ਟੈਲੀਫੋਨ ਨੰਬਰ ਦੱਸ ਦਿਓ, ਜੇਕਰ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਕਿੱਦਾਂ ਸੰਪਰਕ ਕਰੇ ਜੀ?
ਦੇਖੋ, ਸਾਨੂੰ WhatsApp ਤੇ ਡਾਇਰੈਕਟ ਅਸੀਂ ਜ਼ਿਆਦਾ ਪ੍ਰੋਸੈਸ ਨਹੀਂ ਪਾਇਆ ਹੋਇਆ ਕਿ ਵੈਬਸਾਈਟ ਤੇ ਜਾਓ, ਜਾ ਕੇ ਆਰਡਰ ਪਲੇਸ ਕਰੋ, then ਜਾ ਕੇ ਪੇਮੈਂਟ ਕਰੋ।
ਹੂੰ ਹੂੰ
ਸੂਨਰ ਔਰ ਲੇਟਰ ਆਪਾਂ ਕਹਿੰਦੇ ਜੇ ਬੜੇ ਹੋਣਗੇ ਸਾਨੂੰ ਮੇਬੀ ਲੋੜ ਪਵੇ। ਫਿਲਹਾਲ ਅਸੀਂ ਆਪਾਂ ਇਹਨੂੰ ਰੂਪਨਗਰ ਸ਼ਹਿਰ ਤੇ ਨਵਾਂ ਸ਼ਹਿਰ ਜ਼ਿਲ੍ਹੇ 'ਚ ਆਪਾਂ ਇਹਨਾਂ ਨੂੰ ਪ੍ਰਮੋਟ ਕਰ ਰਹੇ ਹਾਂ ਤੇ ਆਪਣਾ ਇੱਥੇ ਹੀ ਕੰਮ ਜ਼ਿਆਦਾ ਹੈ। ਤੇ ਮੈਂ ਕਹਿੰਦਾ ਸਿੰਪਲ ਸਟੈਪ ਹੈ ਇਹ, ਜਿਹੜਾ ਮੈਂ WhatsApp number ਦੱਸਣ ਜਾਊਂਗਾ, ਇਹਦੇ ਪਰ ਆ ਕੇ ਤੁਸੀਂ ਸਿੰਪਲ ਇੱਕ WhatsApp ਤੇ ਮੈਸੇਜ ਡ੍ਰੌਪ ਕਰੋ ਆਪਣੀ ਕੁਆਂਟੀਟੀ ਸੇ।
ਹੂੰ
ਤੁਸੀਂ ਤੁਹਾਨੂੰ ਜੇ ਤੁਸੀਂ ਦੋ ਲੀਟਰ ਆਰਡਰ ਕਰਨਾ, ਤੁਸੀਂ ਦੋ ਲੀਟਰ ਮੈਸੇਜ ਪਾਣਾ ਹੈ, ਦੋ ਲੀਟਰ ਵੀ ਪਾ ਦੋਗੇ।
ਅੱਛਾ, ਦੋ ਲੀਟਰ ਵੀ ਪਹੁੰਚਾ ਦੋਗੇ ਤੁਸੀਂ?
ਤੁਸੀਂ ਦੋ ਲੀਟਰ ਮੈਸੇਜ ਪਾਤਾ, ਆਪਣਾ ਐਡਰੈਸ ਪਾ ਦਿਓ, ਅਸੀਂ ਮੇਕ ਸ਼ੋਰ ਕਰਾਂਗੇ ਕਿ ਤੁਹਾਡੇ ਘਰ ਤੱਕ ਆਇਲ ਪਹੁੰਚੇ।
ਹੂੰ
ਤੇ ਵਨਸ ਇੱਕ ਵਾਰੀ ਰੈਗੂਲੈਰਿਟੀ 'ਚ ਆ ਜਾਂਦਾ ਹੈ ਤੇ ਤੁਹਾਨੂੰ ਆਪਣੇ ਆਪ ਹੀ ਸਬਸਕ੍ਰਿਪਸ਼ਨ ਮਾਡਲ ਤੇ ਟਾਈਮ ਟੂ ਟਾਈਮ ਉਨੇ ਲੀਟਰ ਤੇਲ ਪਹੁੰਚਦੇ ਰਹੇਗਾ।
ਹੂੰ ਆਪਣਾ ਟੈਲੀਫੋਨ ਨੰਬਰ ਦੱਸ ਦਿਓ ਜੀ, WhatsApp number ਜੀ।
ਪਲੀਜ਼ ਨੰਬਰ ਨੋਟ ਕਰੋ, seven nine eight six three nine six seven two eight।
ਹੂੰ ਹੂੰ
ਇੱਥੇ WhatsApp ਤੁਸੀਂ ਸਿਰਫ ਔਰ ਸਿਰਫ ਆਪਣੀ ਕੁਆਂਟੀਟੀ, ਐਡਰੈਸ ਜਾਂ ਕਰੰਟ ਲੋਕੇਸ਼ਨ ਪਾਣੀ ਹੈ।
ਲਓ ਜੀ, ਇਹਨਾਂ ਨੇ ਉਪਰਾਲਾ ਕੀਤਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਕਿੱਦਾਂ ਦੀ ਲੱਗੀ ਅਵੇਅਰਨੈਸ, ਕਿੱਦਾਂ ਦਾ ਲੱਗਿਆ ਇਹਨਾਂ ਦੋਨਾਂ ਨੌਜਵਾਨਾਂ ਦਾ ਸਟਾਰਟਅਪ ਜੀ, ਕਮੈਂਟ ਸੈਕਸ਼ਨ 'ਚ ਕਮੈਂਟ ਜ਼ਰੂਰ ਕਰਿਓ ਜੀ। ਸ਼ੁਕਰੀਆ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ, ਬਹੁਤ ਚੰਗਾ ਲੱਗਿਆ ਤੁਹਾਨੂੰ ਨੌਜਵਾਨਾਂ ਨੂੰ ਮਿਲ ਕੇ, ਸਾਡੀ ਸਾਰੀ ਟੀਮ ਗਦਗਦ ਹੋ ਗਈ ਜੀ। ਧੰਨਵਾਦ ਜੀ, ਸ਼ੁਕਰੀਆ ਜੀ।
ਸਭ ਨਾਲ ਇਹੀ ਰਿਕੁਐਸਟ ਹੈ ਕਿ ਇਗਨੋਰੈਂਟ ਨਾ ਬਣੋ, ਅਵੇਅਰ ਰਹੋ। ਅਵੇਅਰ ਰਹੋਗੇ ਤੇ ਆਪਣੇ ਔਰ ਆਪਣੇ ਪਰਿਵਾਰ ਲਈ ਬੈਸਟ ਚੂਜ਼ ਕਰ ਪਾਉਂਗੇ। ਇਗਨੋਰੈਂਸ ਸਭ ਤੋਂ ਬੜਾ ਦੁਸ਼ਮਣ ਹੈ ਤੁਹਾਡੀ ਸਿਹਤ ਦਾ, ਤੁਹਾਡੀ ਲਾਈਫ ਦਾ।
ਹੂੰ
ਅਵੇਅਰਨੈਸ ਤੇ ਧਿਆਨ ਦਿਓ ਪਲੀਜ਼।
ਵਾਹ ਜੀ ਵਾਹ, thank you ਜੀ, ਸ਼ੁਕਰੀਆ ਜੀ।